ਇਹ ਸਾਡਾ ਸੁਭਾਅ ਬਣ ਗਿਆ ਜੀ।
ਗਿੱਪੀ ਗਰੇਵਾਲ ਦੀ ਤੁਸੀਂ ਸ਼ਖਸੀਅਤ ਦੇ ਬਾਰੇ ਕੀ ਕਹਿਣਾ ਚਾਹੋਗੇ?
ਭਾਜੀ, ਉਹ ਬਹੁਤ ਕਮਾਲ ਦਾ ਬੰਦਾ ਹੈ। ਦੇਖੋ, ਕਿਸੇ ਨੂੰ ਸਿਆਣੇ ਕਹਿੰਦੇ ਵੀ ਮਾਂਹ ਬਾਦੀ ਕਿਸੇ ਨੂੰ ਸੁਆਦੀ, ਪਰ ਮੈਂ ਜੇ ਸਿਨੇਮਾ ਕਰਮੀ ਹੋਣ ਦੇ ਨਾਤੇ ਕਹਾਂ, ਐਜ਼ ਏ ਮਲਕੀਤ ਰੌਣੀ ਗੱਲ ਕਰਾਂ, ਭਾਜੀ, ਸਾਡੇ ਕੋਲੇ punjabi ਸਿਨੇਮੇ 'ਚ ਉਹਦੇ ਵਰਗਾ ਬੰਦਾ ਹੈ ਨਹੀਂ। ਭਾਜੀ, ਕੋਈ ਲੋਕ ਕੁਝ ਕਹੀ ਜਾਣ, ਪਰ ਉਹ ਸਿਨੇਮੇ ਨੂੰ ਉਹਨੇ ਐਡਾ ਵੱਡਾ ਕੀਤਾ, ਉਹ ਸਿਨੇਮੇ ਨੂੰ ਕਿੱਥੇ ਲੈ ਕੇ ਗਿਆ।
ਮਨਮੋਹਨ ਜੀ ਨੇ ਸਿਨੇਮਾ ਨੂੰ ਦੁਬਾਰਾ ਜ਼ਿੰਦਾ ਕੀਤਾ ਤੇ ਗਿੱਪੀ ਗਰੇਵਾਲ ਨੇ ਸਿਨੇਮਾ ਵੱਡਾ ਕੀਤਾ।
ਵੱਡਾ ਕੀਤਾ, ਸਹੀ ਗੱਲ ਹੈ ਭਾਜੀ। ਦੂਜੀ ਗੱਲ ਦੇਖੋ, ਕਿਸੇ ਬੰਦੇ ਦੀ ਖੂਬੀ ਹੁੰਦੀ ਹੈ। ਆਪਾਂ ਕਹਿੰਦੇ ਹਾਂ ਵੀ ramandeep sodhi ਦੀ ਇਹ ਗੱਲ ਖੂਬੀ ਹੋ ਸਕਦੀ ਹੈ ਵੀ ਉਹਨੂੰ ਸਿਆਸਤ ਬਾਰੇ ਬਹੁਤ ਨੌਲੇਜ ਹੈ, ਕਿਸੇ ਸਿਆਸੀ ਬੰਦੇ ਦੀ ਇੰਟਰਵਿਊ ਕਰਨੀ ਹੈ, ਉਹ ਕਹਿੰਦਾ ਮੇਰੇ ਮੂਹਰੇ ਬਿਠਾਓ ਜੀ, ਮੈਂ ਇੰਟਰਵਿਊ ਕਰ ਸਕਦਾ। ਪਰ ਭਾਜੀ, ਇੱਕ ਬੰਦਾ ਵਰਸਟਾਈਲ ਹੈ। ਅੱਜ ਸੋਢੀ ਸਾਹਿਬ ਕਿਸੇ ਮਲਕੀਤ ਵਰਗੇ ਛੋਟੇ ਐਕਟਰ ਨਾਲ ਵੀ ਇੰਟਰਵਿਊ ਕਰ ਰਿਹਾ ਹੈ, ਕੱਲ੍ਹ ਨੂੰ ਕਿਸੇ ਵਿਗਿਆਨੀ ਨਾਲ ਵੀ ਕਰ ਰਿਹਾ ਹੈ। ਗਿੱਪੀ ਗਰੇਵਾਲ ਉਹ ਬੰਦਾ ਹੈ ਭਾਜੀ, ਜਿਹੜੇ ਬੰਦੇ ਨੇ ਭਾਜੀ ਫਿਲਮ ਬਣਾਈ ਮੰਜੇ ਬਿਸਤਰੇ, ਭਾਜੀ ਅਲੱਗ ਜੋਨਰ ਦੀ ਫਿਲਮ ਹੈ ਭਾਜੀ, ਉਹ ਰੋਮਾਂਟਿਕ ਫਿਲਮ ਵੀ ਬਣਾਉਂਦਾ ਹੈ ਭਾਜੀ, ਉਹ ਬਾਰਨੇ ਵਰਗੀ ਐਕਸ਼ਨ ਫਿਲਮ ਵੀ ਲੈ ਕੇ ਆਉਂਦਾ ਹੈ ਭਾਜੀ, ਉਹ ਅਰਦਾਸ ਵਰਗੀ ਫਿਲਮ ਵੀ ਲੈ ਕੇ ਆਉਂਦਾ।
ਰਿਸਕ ਫੈਕਟਰ ਵੱਡੇ ਵੱਡੇ।
ਭਾਜੀ, ਉਹ ਕਿੱਡੇ ਕਿੱਡੇ ਉਹ ਸਿਨੇਮੇ ਨੂੰ ਕਿੱਡਾ ਵੱਡਾ ਕਰਦਾ ਹੈ ਭਾਜੀ। ਉਹ ਅਕਾਲ ਵਰਗੀ ਫਿਲਮ ਲੈ ਕੇ ਆਉਂਦਾ ਹੈ, ਬੇਸ਼ੱਕ ਉਹਦੀਆਂ ਉਮੀਦਾਂ ਤੇ ਖਰਾ ਨਹੀਂ ਉਤਰ ਸਕਿਆ, ਜਿਹੜਾ ਲੱਗਦਾ ਸੀ ਕਿ ਇੰਨੇ ਕਰੋੜ ਦਾ ਬਿਜ਼ਨਸ ਕਰੂਗੀ, ਉਹ ਗੱਲ ਛੱਡੋ, ਪਰ ਉਹ ਬੰਦੇ ਨੇ ਇੱਕ ਲੀਹ ਤਾਂ ਪਾਈ ਨਾ ਕਿ ਉਹਦੀ ਫਿਲਮ ਦੇਖ ਕੇ ਇੱਕ ਹਿੰਦੁਸਤਾਨ ਦਾ ਵੱਡਾ ਜਿਹੜਾ ਫਿਲਮ ਹਾਊਸ ਹੈ ਬੰਬੇ ਤੋਂ, ਉਹ ਕਹਿੰਦਾ ਅਸੀਂ ਤੁਹਾਡੇ ਨਾਲ ਕੋਲੈਬੋਰੇਟ ਹੁੰਦੇ ਹਾਂ। ਭਾਜੀ, ਅਰਦਾਸ ਸਰਬੱਤ ਦੇ ਭਲੇ ਦੀ ਫਿਲਮ ਲਈ ਭਾਜੀ ਕੁਮਾਰ ਮੰਗਤ ਵਰਗਾ ਬੰਦਾ ਕਹਿੰਦਾ ਜੀ ਮੈਂ ਡਿਸਟ੍ਰੀਬਿਊਟਰ ਬਣਦਾ ਹਾਂ ਇਹਦਾ। ਭਾਜੀ, ਵੱਡੀਆਂ ਗੱਲਾਂ ਹੈ। ਉਹ ਲਗਾਤਾਰ ਕੰਮ ਕਰ ਰਿਹਾ, ਕਿੰਨੇ ਲੋਕਾਂ ਨੂੰ ਰੁਜ਼ਗਾਰ ਦੇ ਰਿਹਾ ਤੇ ਕਿੰਨੇ ਲੋਕਾਂ ਨੂੰ ਵੱਡੇ ਕਰ ਰਿਹਾ ਭਾਜੀ ਉਹ, ਇਹ ਵੱਡੀ ਗੱਲ ਹੈ। ਮੈਂ ਇਹ ਗੱਲ ਪਰਸਨਲੀ ਤੌਰ ਤੇ ਤਾਂ ਕਹਿ ਸਕਦਾ, ਜਦੋਂ ਅਸੀਂ ਨਾ ਕੈਨੇਡਾ ਦੇ ਵਿੱਚ ਫਿਲਮ ਕਰਨ ਗਏ, ਅਰਦਾਸ ਸੈਕਿੰਡ ਜਿਹੜਾ ਪਾਰਟ ਸੀਗਾ, ਅਰਦਾਸ ਕਰਾਂ ਫਿਲਮ ਦੀ ਗੱਲ ਹੈ ਭਾਜੀ, ਮੈਂ ਇੱਕ ਛੋਟਾ ਜਿਹਾ ਕਰੈਕਟਰ ਕਰਨ ਲਈ ਮੈਨੂੰ ਉੱਥੇ ਬੁਲਾਇਆ ਗਿਆ। ਉਹਨੂੰ ਮੇਰੇ ਬਾਰੇ ਉਹ ਪਤਾ ਵੀ ਇਹ ਥੀਏਟਰ ਕਰਦਾ ਰਿਹਾ ਬੰਦਾ ਆਇਆ, ਉਹ ਸਾਰੇ ਬੰਦਿਆਂ ਬਾਰੇ ਜਾਣਦਾ ਜੀ ਉਹ।
ਜੀ।
ਸਭ ਤੋਂ ਵੱਡੀ ਗੱਲ ਹੈ, ਇਹ ਚੰਗੀ ਗੱਲ ਹੋਣੀ ਚਾਹੀਦੀ, ਮੇਕਰ ਨੂੰ ਪਤਾ ਹੋਣਾ ਚਾਹੀਦਾ ਕਿ ਜਿਹੜੇ ਬੰਦੇ ਨਾਲ ਮੈਂ ਕੰਮ ਕਰ ਰਿਹਾ ਇਹ ਬੰਦਾ ਕੌਣ ਹੈ, ਇਹਦੀ ਬੈਕਗ੍ਰਾਉਂਡ ਕੀ ਹੈ, ਇਹ ਤੋਂ ਮੈਂ ਕਿੰਨਾ ਕੰਮ ਲੈ ਸਕਦਾ। ਭਾਜੀ, ਮੈਂ ਇੱਕ ਛੋਟਾ ਜਿਹਾ ਰੋਲ ਕਰਨ ਗਿਆ, ਦੋ ਸੀਨ ਸੀ ਛੋਟੇ ਛੋਟੇ, ਜਪਜੀ ਖਹਿਰਾ ਦੇ ਫਾਦਰ ਦਾ ਕਰੈਕਟਰ ਸੀਗਾ ਉਹ। ਉਹ ਕਰਨ ਲਈ ਬੁਲਾਇਆ ਗਿਆ। ਮੈਨੂੰ ਕਹਿੰਦੇ ਜੀ ਆ ਜਾਓ, ਠੀਕ ਆ, ਆ ਗਏ ਜੀ। ਕਹਿੰਦੇ ਜੀ ਅੱਜ ਰੈਸਟ ਕਰੋ, ਕੱਲ੍ਹ ਨੂੰ ਕੰਮ ਕਰਾਂਗੇ। ਮੈਂ ਕਿਹਾ ਠੀਕ ਹੈ ਜੀ। ਕੱਲ੍ਹ ਮੈਨੂੰ ਕਹਿੰਦੇ ਵੀ ਬਹਿ ਜਾਓ, ਬਹਿ ਗਿਆ ਮੈਂ। ਉਹਨਾਂ ਦੇ ਘਰੇ ਸ਼ੂਟ ਕਰਦੇ ਸੀ ਕੈਨੇਡਾ 'ਚ। ਮੈਨੂੰ ਕਹਿੰਦੇ ਰੌਣੀ ਸਾਹਿਬ ਇੱਕ ਮਸਲਾ ਹੈ। ਮੈਂ ਸੋਚਿਆ ਵੀ ਮੇਰਾ ਰੋਲ ਕੱਟਤਾ ਹੋਣਾ, ਹੋਰ ਤਾਂ ਮਸਲਾ ਕੀ ਹੋ ਸਕਦਾ, ਮੇਰੇ ਨਾਲ ਹੋ ਕੇ ਡਿਸਕਸ ਕਰ ਰਹੇ ਨੇ। ਮੈਂ ਕਿਹਾ ਜੀ ਦੱਸੋ। ਕਹਿੰਦੇ ਵੀ ਫਿਲਮ ਦੇ ਵਿੱਚ ਇੱਕ ਕਰੈਕਟਰ ਹੈ, ਜਿਹੜਾ ਕਰੈਕਟਰ ਕਰ ਰਹੇ ਸੀਗੇ ਯੋਗਰਾਜ ਸਿੰਘ, ਕਿਸੇ ਟੈਕਨੀਕਲ ਵਜ੍ਹਾ ਕਰਕੇ ਉਹਨਾਂ ਦਾ ਵੀਜ਼ਾ ਲੇਟ ਹੋ ਗਿਆ, ਲੱਗ ਨਹੀਂ ਰਿਹਾ, ਤੇ ਅਸੀਂ ਫਿਲਮ ਡਿਲੇ ਨਹੀਂ ਕਰ ਸਕਦੇ, ਸਾਰਾ ਕਰਿਊ ਬੈਠਾ ਹੈ, ਅਸੀਂ ਵੇਟ ਨਹੀਂ ਕਰ ਸਕਦੇ, ਅਸੀਂ ਬਹੁਤ ਵੇਟ ਕਰ ਲਿਆ ਆਲਰੇਡੀ, ਤੇ ਵੀਜ਼ਾ ਉਹਨਾਂ ਦੀ ਕੋਈ ਦਿੱਕਤ ਆ ਗਈ।
ਮੈਂ ਕਿਹਾ ਜੀ ਫਿਰ ਮੈਂ ਇਹ 'ਚ ਕੀ ਕਰ ਸਕਦਾ? ਕਹਿੰਦੇ ਵੀ ਤੁਹਾਤੋਂ ਅਸੀਂ ਉਹ ਕਰੈਕਟਰ ਕਰਾਉਣਾ, ਤੁਸੀਂ ਉਹ ਕਰੈਕਟਰ ਕਰੋ।
ਅੱਛਾ।
ਭਾਜੀ ਮੈਨੂੰ ਹੱਥਾਂ ਪੈਰਾਂ ਦੀ ਪੈ ਗਈ। ਭਾਜੀ ਯੋਗਰਾਜ ਸਿੰਘ ਦਾ ਨਾਂ ਹੈ, ਇੱਕ ਵੱਡੀ ਪਰਸਨੈਲਿਟੀ ਹੈ, ਉਹਨੂੰ ਕੁਝ ਸੋਚ ਕੇ ਇਹਨਾਂ ਨੇ ਸਾਈਨ ਕੀਤਾ ਹੈ। ਤੇ ਉਹ ਕਰੈਕਟਰ ਮੈਂ ਤਾਂ ਜਿਹੜਾ ਕਰੈਕਟਰ ਮੈਂ ਕਰਨਾ ਸੀ, ਕਹਿੰਦੇ ਉਹ ਕੋਈ ਨਾ, ਆਪੇ ਅਸੀਂ ਹੋਰ ਤੋਂ ਕਰਾ ਲਾਂਗੇ ਤੇਰਾ ਕਰੈਕਟਰ ਤਾਂ, ਤੁਸੀਂ ਉਹ ਰੋਲ ਕਰੋ। ਭਾਜੀ ਨਾ ਮੇਰੇ ਕੋਲ ਡੇਟਾਂ ਉਨੀਆਂ। ਭਾਜੀ ਮੈਂ ਕਿਹਾ ਜੀ ਮੈਂ ਤਾਂ ਸਮੀਪ ਕੰਗ ਨੂੰ ਲਾਰਾ ਲਾ ਕੇ ਆਇਆ ਜੀ ਵੀ ਮੈਂ ਥੋੜ੍ਹੇ ਦਿਨ ਲਈ ਚੱਲਿਆ, ਮੈਂ ਕੀ ਕਰੂੰਗਾ? ਕਹਿੰਦੇ ਕੋਈ ਗੱਲ ਨਹੀਂ, ਸਮੀਪ ਕੰਗ ਨਾਲ ਆਪਾਂ ਗੱਲ ਕਰ ਲੈਂਦੇ ਹਾਂ। ਹੁਣ ਭਾਜੀ ਗੱਲ ਦੱਸੋ ਵੀ ਉਹ ਬੰਦਾ, ਉਹਨੂੰ ਪਤਾ ਵੀ ਮੈਂ ਇਸ ਬੰਦੇ ਤੋਂ ਮੈਂ ਕੰਮ ਕਰਵਾ ਸਕਦਾ। ਭਾਜੀ
ਔਰ ਉਹ ਵਾਹਦ ਬੰਦਾ ਹੈ ਕਿ ਜਿਹੜਾ ਆਪ ਐਕਟਰ ਹੋ ਕੇ ਤੇ ਦੂਜਿਆਂ ਨੂੰ ਸਕਰੀਨ ਸਭ ਤੋਂ ਵੱਧ ਦਿੰਦਾ।
ਭਾਜੀ ਮੈਂ ਉਸੇ ਗੱਲ ਤੇ ਆਉਣ ਲੱਗਿਆ। ਭਾਜੀ ਪ੍ਰਿੰਸ ਕਮਲਜੀਤ ਥੀਏਟਰ ਦਾ ਬੰਦਾ ਸਾਡਾ, ਕਿੰਨੇ ਸਾਲਾਂ ਤੋਂ ਫਿਲਮਾਂ ਲਿਖਦਾ ਕਰਦਾ। ਭਾਜੀ ਜਿਹਦੇ ਗਿੱਪੀ ਗਰੇਵਾਲ ਨੂੰ ਪਤਾ ਲੱਗਿਆ ਵੀ ਆਹ ਐਕਟਰ ਤਾਂ ਇਸ ਰੇਂਜ ਦਾ ਯਾਰ, ਵੀ ਤੂੰ ਇੱਥੇ ਆ ਯਾਰ, ਤੈਨੂੰ ਮੈਂ ਦੱਸਦਾ ਕੀ ਕਰਨਾ।
ਹਿੱਟ ਕਰਤਾ,
ਭਾਜੀ ਅਗਲੀ ਗੱਲ ਸੁਣੋ, ਇੱਕ ਫਿਲਮ ਬਣੀ ਮਰ ਗਏ ਉਹ ਲੋਕੋ, ਬੀਨੂ ਢਿੱਲੋਂ ਆਪਣੇ ਇੰਟਰਵਿਊ ਜ਼ਿਕਰ ਕਰਦਾ ਹੈ, ਕਹਿੰਦਾ ਜੀ ਮੇਰੇ ਕੋਲ ਗਿੱਪੀ ਆ ਕੇ ਮੈਨੂੰ ਕਹਿੰਦਾ ਜੀ ਆਪਾਂ ਰੋਲ ਕਰਨ ਲੱਗੇ ਆ, ਵੀ ਫਿਲਮ ਕਰਨ ਲੱਗੇ ਸੌਰੀ, ਇੱਕ ਵੀ ਤੇਰੇ ਰੋਲ ਕਰਾਉਣਾ। ਕਹਿੰਦਾ ਮੈਂ ਕਿਹਾ ਠੀਕ ਹੈ ਜੀ ਕਰ ਦਾਂਗੇ। ਕਹਿੰਦਾ ਮੈਂ ਕਿਹਾ ਵੀ ਨੈਚੁਰਲੀ ਵੀ ਗਿੱਪੀ ਹੀਰੋ ਹੋਊਗਾ ਫਿਲਮ ਦਾ। ਕਹਿੰਦਾ ਨਹੀਂ ਬੀਨੂ ਹੀਰੋ ਤੂੰ ਹੈ। ਕਹਿੰਦਾ ਮੈਂ ਕਿਹਾ ਤੁਸੀਂ ਕੀ ਕਰ ਰਹੇ ਹੋ? ਕਹਿੰਦਾ ਮੈਂ ਇੱਕ ਹੋਰ ਕਰੈਕਟਰ ਕਰ ਰਿਹਾ, ਛੋਟਾ ਕਰੈਕਟਰ, ਸੈਕੰਡ ਲੀਡ ਕਰ ਰਿਹਾ। ਕਹਿੰਦਾ ਭਾਜੀ ਉਹ ਮੰਨੇ ਹੀ ਨਾ। ਉਹ ਕਹਿੰਦਾ ਮੈਂ ਉਹਦੇ ਘਰੇ ਆ ਗਿਆ ਦੂਜੇ ਦਿਨ ਉੱਠ ਕੇ ਵੀ ਯਾਰ ਕਿਉਂ ਮਜ਼ਾਕ ਕਰੀ ਜਾਂਦਾ, 10 'ਚ ਫਿਲਮ ਸ਼ੁਰੂ ਕਰਨੀ ਆ, 2 ਦਿਨ ਰਹਿ ਗਏ। ਉਹ ਕਹਿੰਦਾ ਭਾਈ ਆਹ ਕਹਾਣੀ ਸੁਣ ਲੈ, ਤੂੰ ਰੋਲ ਕਰ ਰਿਹਾ। ਸੋ ਇਹ ਵੀ ਗਿੱਪੀ 'ਚ ਖੂਬੀ ਰਹੀ। ਗਿੱਪੀ ਦੀ ਪਹਿਲੀ ਫਿਲਮ ਆ ਜਿਹੜੀ ਉਹਨੇ ਐਜ਼ ਏ ਡਾਇਰੈਕਟਰ ਫਿਲਮ ਕੀਤੀ, ਉਹ ਅਰਦਾਸ ਫਿਲਮ 2016 ਚ ਰਿਲੀਜ਼ ਹੋਈ ਜਿਹੜੀ। ਭਾਜੀ 2016 ਚ ਫਿਲਮ ਰਿਲੀਜ਼ ਹੁੰਦੀ, ਗਿੱਪੀ ਦੇ ਉਹ 'ਚ ਦੋ ਸੀਨ, ਦੋ ਮੈਂ ਕਿਹਾ ਸ਼ਾਇਦ ਇੱਕ ਸੀਨ ਸੀ, ਇੱਕ ਜਾਂ ਦੋ ਸੀਨ। ਭਾਜੀ ਜਿਹੜਾ ਰੋਲ ਉਹਨੇ ਐਮੀ ਵਿਰਕ ਤੋਂ ਕਰਾਇਆ, ਉਹ ਆਪ ਪ੍ਰੋਡਿਊਸਰ ਸੀਗਾ, ਆਪ ਡਾਇਰੈਕਟਰ ਸੀਗਾ, ਉਹ ਰੋਲ ਆਪ ਕਰ ਸਕਦਾ ਸੀਗਾ, ਪਰ ਉਹਨੂੰ ਪ੍ਰੋਡਕਟ ਬੜਾ ਕਰਨਾ ਆਉਂਦਾ ਹੈ, ਉਹਨੂੰ ਸਿਨੇਮਾ ਵੱਡਾ ਬਣਾਉਣਾ ਆਉਂਦਾ ਹੈ। ਉਹਨੂੰ ਲੱਗਦਾ ਵੀ ਨਹੀਂ ਆਹ ਫਿਲਮ ਐਂ ਕਰਨੀ ਹੈ।
ਕੋਈ ਸ਼ੱਕ ਨਹੀਂ।